ਇੱਕ ਵਿਅਕਤੀ ਜਿਸਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਤਾਂ ਉਸ ਤੇ ਸਖਤ ਐਕਸ਼ਨ ਆਸਟ੍ਰੇਲੀਆ ਦੇ ਵੱਲੋਂ ਲਿਆ ਗਿਆ, ਡਿਪੋਰਟ ਕਰ ਦਿੱਤਾ ਗਿਆ।
ਆਸਟ੍ਰੇਲੀਆ ਦੀਆਂ ਸਾਰੀਆਂ ਗੁਰਦੁਆਰੇ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਵਿਕਟੋਰੀਆ ਦੀਆਂ ਜਥੇਬੰਦੀਆਂ ਨੇ ਪੁਰਜ਼ੋਰ ਮੰਗ ਜ਼ੋਰ ਨਾਲ ਕੀਤੀ ਵੀ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਇਹਨਾਂ ਦੇ ਧਰਮ ਪ੍ਰਤੀ ਪਿਆਰ ਸ਼ਰਧਾ ਦੇਖਦੇ ਹੋਏ ਉਸ ਬੰਦੇ ਨੂੰ ਡਿਪੋਰਟ ਕਰ ਦਿੱਤਾ ਗਿਆ। ਇਦਾਂ ਹੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੀ ਸਰਕਾਰਾਂ ਨੂੰ ਇਹੋ ਜਿਹੇ ਕੰਮ, ਇਹੋ ਜਿਹੇ ਲਾਅ ਬਣਾਉਣੇ ਚਾਹੀਦੇ ਵੀ ਇਹਨਾਂ ਚੀਜ਼ਾਂ ਦਾ ਇਮੀਡੀਏਟਲੀ ਛੇਤੀ ਤੋਂ ਛੇਤੀ ਨਿਪਟਾਰਾ ਹੋ ਸਕੇ।
ਬ੍ਰਿਸਬੇਨ ਦੇ ਇੱਕ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਗਠਨ ਹੋਇਆ, ਨਵੀਂ ਕਮੇਟੀ ਦਾ, ਪਰ ਪਿਛਲੇ ਸਾਲ ਦੇ ਮੁਕਾਬਲੇ ਕਹਿੰਦੇ ਗਠਨ ਕਾਫੀ ਡਿਫਰੈਂਟ ਰਿਹਾ। ਪਿਛਲੀ ਵਾਰੀ ਕਾਫੀ ਕੁਝ ਹੋਇਆ ਸੀ, ਪਰ ਇਸ ਵਾਰ ਸਰਬਸੰਮਤੀ ਹੋਈ ਹੈ।
ਕਾਫੀ ਸਮੇਂ ਪਹਿਲਾਂ ਇਸੇ ਗੁਰਦੁਆਰੇ ਦੇ ਵਿੱਚ ਦੋ ਧੜਿਆਂ ਦੇ ਵਿੱਚ ਕਾਫੀ ਵੱਡਾ ਤਣਾਅ ਹੋਇਆ ਸੀ।
ਸਪੋਰਟਸ ਦੇ ਵਿੱਚ ਕਹਿੰਦੇ ਇਸ ਵਾਰ ਮਾਰਕਾ ਮਾਰਿਆ, ਦੋ ਟਵਿਨ ਸਿਸਟਰ ਤੇ ਦੋ ਬ੍ਰਦਰ ਨੇ, ਉਹਨਾਂ ਨੇ ਬੜਾ ਨਾਮ ਰੌਸ਼ਨ ਪੰਜਾਬ ਦਾ ਤੇ ਸਿੱਖ ਕਮਿਊਨਿਟੀ ਦਾ ਆਸਟ੍ਰੇਲੀਆ ਦੇ ਵਿੱਚ ਕੀਤਾ, ਮੈਡਲ ਆਏ ਨੇ ਉਹਨਾਂ ਦੇ।
Thanks Waheguru ji ਦਾ ਵੀ ਜਿਨ੍ਹਾਂ ਨੇ ਕਿ ਇਹਨਾਂ ਭੈਣਾਂ ਨੇ, ਸੁਖ ਨੂਰ ਕੌਰ ਤੇ ਖੁਸ਼ਨੂਰ ਕੌਰ ਨੇ, ਇਹਨਾਂ ਨੇ ਸੁਖ ਨੂਰ ਨੇ ਜਿਹੜੀ ਸਾਰੇ ਹੀ ਆਸਟ੍ਰੇਲੀਆ ਦੇ ਸਕੂਲਾਂ ਦੇ ਵਿੱਚ, ਕਿਊਂਜ਼ਲੈਂਡ ਦੇ ਵਿੱਚ ਗੇਮਾਂ ਹੋਈਆਂ, ਅੰਡਰ 17 ਦੇ ਵਿੱਚ ਪੋਲ ਵਾਲਟ ਦੇ ਵਿੱਚੋਂ ਗੋਲਡ ਮੈਡਲ ਤਗਮਾ ਜਿੱਤਿਆ ਤੇ ਰੈਕੋਰਡ ਵੀ ਬਣਾਇਆ। ਕਿੱਕ ਬਾਕਸਿੰਗ ਦੇ ਵਿੱਚ ਵਰਲਡ ਚੈਂਪੀਅਨ ਚ ਅੰਡਰ 17 ਚ ਉਹਨੇ ਤਗਮਾ ਲਿਆਂਦਾ ਗੋਲਡ ਦਾ, ਉਹ 3 ਲਿਆ ਚੁੱਕਾ ਇਸ ਸਾਲ ਦੇ ਵਿੱਚ।
ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ। ਕਿਸ ਤਰ੍ਹਾਂ ਦਾ ਕਹਿ ਲਓ ਕਿ ਜਿਹੜਾ ਰਿਸਪਾਂਸ ਆਸਟ੍ਰੇਲੀਆ ਦੇ ਵਿੱਚ ਪੰਜਾਬੀਆਂ ਦਾ, ਕਿਸਾਨਾਂ ਦਾ ਹੈ?
ਸਾਡੀ ਕਾਫੀ ਸਾਰੇ ਫਾਰਮਰਾਂ ਨਾਲ ਗੱਲ ਹੋਈ, ਕਿਊਂਜ਼ਲੈਂਡ ਤੋਂ ਸੋਨਾ ਸਿੰਘ ਮਾਵੀ ਹੈ ਸਾਡੇ ਉੱਥੇ, ਤੇ ਇਸੇ ਤਰ੍ਹਾਂ ਸਾਊਥ ਆਸਟ੍ਰੇਲੀਆ ਤੋਂ ਭਾਈ ਜੀਤ ਸਿੰਘ ਤੇ ਸਿੰਘ ਰਵਿੰਦਰ ਸਾਊਥ ਆਸਟ੍ਰੇਲੀਆ ਤੋਂ ਕਾਫੀ ਵੱਡੇ ਫਾਰਮਰ ਆ, ਜਿਨ੍ਹਾਂ ਨੇ ਕਿ ਪਿੱਛੇ ਜਿਹੇ ਗ੍ਰੇਪਸ ਡੰਪ ਵੀ ਕੀਤੇ, ਸੰਤਰੇ ਵੀ ਡੰਪ ਕੀਤੇ। ਉਹ ਇਹਨਾਂ ਜਿਹੜੇ ਲਾਅ ਮਾਰਕੀਟਿੰਗ ਦਾ ਇਹਦੀ ਵਜ੍ਹਾ ਕਰਕੇ ਇੱਥੇ ਹੋ ਚੁੱਕਾ। ਇਹ 93 ਦੇ ਵਿੱਚ ਇੱਥੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਫਾਰਮਰ ਪੰਜਾਬ ਦੇ ਚੰਗੀ ਤਰ੍ਹਾਂ ਜਾਣਦੇ ਆ, ਤਾਂ ਹੀ ਉਹ ਜਦੋਜਹਿਦ ਕਰ ਰਹੇ ਆ। ਇਹਨਾਂ ਡੱਲੇਵਾਲ ਸਾਹਿਬ ਦੀ ਵੀ, ਬਾਕੀ ਜਥੇਬੰਦੀਆਂ ਨੂੰ ਵੀ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ। ਇਦਾਂ ਹੀ ਮੈਂ ਦੱਸ ਦਿਆਂ, ਆਨੰਦਪੁਰ ਮੋਰਚੇ ਦੇ ਫੈਡਰਲ ਸਟਰਕਚਰ ਲਈ ਵੀ ਮੰਗਾਂ ਇਦਾਂ ਹੀ ਹੋਈਆਂ ਸੀ ਜਦੋਂ ਸਾਰੇ ਇਕੱਠੇ ਸੀ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਫਤੇ ਦੇ ਵਿੱਚ ਆਸਟ੍ਰੇਲੀਆ ਡਾਇਰੀ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਨੇ ਆ ਤਾਂ ਕਿ ਇਕੱਲੇ ਪੰਜਾਬ ਤੇ ਅਮਰੀਕਾ ਹੀ ਨਹੀਂ, ਕੈਨੇਡਾ ਹੀ ਨਹੀਂ, ਬਲਕਿ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ ਹੈ ਉਸ ਖਿੱਤੇ ਦੀਆਂ, ਉਸ ਦੇਸ਼ ਦੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਸੋ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਕਰਨੈਲ ਸਿੰਘ ਜੀ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਕਰਨੈਲ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you ਪ੍ਰਭ।
ਤੇ ਸਾਰੇ ਹੀ ਸਾਡੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਫਤਿਹ। ਕਰਨੈਲ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਵੈਦਰ ਦੀ। ਸੋ ਜਿਸ ਤਰ੍ਹਾਂ ਤੁਸੀਂ ਸ਼ਰਟ ਦੇ ਵਿੱਚ ਬੈਠੇ ਹੋ, ਜ਼ਾਹਿਰ ਇਹ ਗੱਲ ਹੋ ਗਈ ਹੈ ਕਿ ਗਰਮੀ ਇਸ ਸਮੇਂ ਪੂਰੀ ਹੈ ਆਸਟ੍ਰੇਲੀਆ ਦੇ ਵਿੱਚ, ਪਰ ਫਿਰ ਵੀ ਸਥਿਤੀ ਕਿਸ ਤਰ੍ਹਾਂ ਦੀ ਹੈ ਜ਼ਰੂਰ ਦੱਸ ਦਿਓ, ਕਿਉਂਕਿ ਓਪੋਜ਼ਿਟ ਤੁਸੀਂ ਚੱਲ ਰਹੇ ਹੋ ਦੁਨੀਆ ਤੋਂ।
ਹਾਂਜੀ, ਸਥਿਤੀ ਤਾਂ ਆਸਟ੍ਰੇਲੀਆ ਦੇ ਵਿੱਚ ਜਦੋਂ ਗਰਮੀਆਂ ਆਉਂਦੀਆਂ, ਕਾਫੀ ਏਰੀਆ ਦੇ ਵਿੱਚ ਬੁਸ਼ ਆ, ਜਿੱਦਾਂ ਬਹੁਤ ਸਾਰੇ ਟਰੀ ਹੁੰਦੇ ਆ, ਬੁਸ਼ ਫਾਇਰ ਲੱਗੀ ਹੋਈ ਸੀ ਵਿਕਟੋਰੀਆ ਦੇ ਵਿੱਚ। ਤੇ ਸਥਿਤੀ ਇਦਾਂ ਦੀ ਵੀ ਆਹ ਵੀਕਐਂਡ ਜਿਹੜਾ ਆ, ਮੇਰਾ ਖਿਆਲ ਹੈ ਵੀ ਅੱਧੀ ਤੋਂ ਜ਼ਿਆਦਾ, ਬਿਊਰੋ ਆਫ ਮੈਟਰੋਲੋਜੀ ਵਾਲਿਆਂ ਨੇ ਦੱਸਿਆ, ਅੱਧੀ ਤੋਂ ਜ਼ਿਆਦਾ ਬਸੋਂ ਦੇ ਵਿੱਚ 35 ਤੋਂ 40 ਡਿਗਰੀ ਟੈਂਪਰੇਚਰ ਹੋਣ ਜਾ ਰਿਹਾ, ਚੱਲ ਵੀ ਰਿਹਾ। ਅੱਜ ਸਿਡਨੀ ਦੇ ਵਿੱਚ 31 32 ਹੈਗਾ ਤੇ ਵਿਕਟੋਰੀਆ ਦੇ ਵਿੱਚ ਕੱਲ੍ਹ ਸੀਗਾ 35, 4-5 ਸਾਲਾਂ ਬਾਅਦ ਹੋਇਆ। ਤੇ ਇਦਾਂ ਹੀ ਮੰਡੇ ਨੂੰ ਕੈਂਬਰਾ ਸਾਡੇ ਬਹੁਤ ਠੰਡਾ ਮੰਨਿਆ ਜਾਂਦਾ ਜੀ, ਸਾਰਿਆਂ ਨੂੰ ਦੱਸ ਦਈਏ, ਉੱਥੇ ਐਤਕੀ 40 ਡਿਗਰੀ ਦੇ 35 ਤੋਂ 40 ਦੇ ਵਿੱਚ ਹੋਣ ਦੀ ਸੰਭਾਵਨਾ ਆ, ਵੀ ਜਦ ਕਿ ਬਿਊਰੋ ਆਫ ਮੈਟਰੋਲੋਜੀ ਵਾਲਿਆਂ ਨੇ ਦੱਸਿਆ ਕਿ 4-5 ਸਾਲਾਂ ਬਾਅਦ ਇਹ ਰੈਕੋਰਡ ਹੋਣਾ ਜਾ ਰਿਹਾ ਹੈ। ਕਾਫੀ ਗਰਮੀ ਆ, ਪਾਣੀ ਦਾ ਧਿਆਨ ਰੱਖੋ, ਆਪਣੇ ਜਿਨ੍ਹਾਂ ਨੇ ਪਾਲਤੂ ਜਾਨਵਰ ਜਾਂ ਹੋਰ ਰੱਖੇ ਉਹਨਾਂ ਦਾ ਧਿਆਨ ਰੱਖੋ। ਕਾਫੀ ਸਾਰੇ ਸਾਡੇ ਕੱਲ੍ਹ 13 ਤਰੀਕ ਨੂੰ ਸਭ ਤੋਂ ਜ਼ਿਆਦਾ ਨੈਸ਼ਨਲ ਤੇ ਇੰਟਰਨੈਸ਼ਨਲ ਏਅਰਪੋਰਟਾਂ ਤੇ ਰਸ਼ ਸੀਗਾ ਬਾਹਰ ਨੂੰ ਜਾਣ ਵਾਲਿਆਂ ਦਾ। ਕ੍ਰਿਸਮਸ ਹੌਲੀਡੇ ਆ, ਕੱਪੜਿਆਂ ਦਾ ਆਪਣਾ ਧਿਆਨ ਰੱਖੋ, ਜਿਹੜੇ ਤੁਸੀਂ ਠੰਡ ਵਾਲੇ ਠੰਡੇ ਦੇਸ਼ ਨੂੰ ਜਾਣਾ, ਜਿਨ੍ਹਾਂ ਨੇ ਇੱਧਰ ਆਉਣਾ ਉਹਨਾਂ ਨੂੰ ਬਹੁਤੇ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। Welcome holiday ਜੀ।
ਜੀ ਕਰਨੈਲ ਜੀ, ਇਸ ਸਮੇਂ ਦੀ ਜੋ ਸਭ ਤੋਂ ਵੱਡੀ ਖਬਰ ਇਹਨਾਂ ਦਿਨਾਂ ਦੀ ਚੱਲ ਰਹੀ ਹੈ ਉਹ ਹੈ ਇੱਕ ਵਿਅਕਤੀ ਜਿਸਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਤਾਂ ਉਸ ਤੇ ਸਖਤ ਐਕਸ਼ਨ ਆਸਟ੍ਰੇਲੀਆ ਦੇ ਵੱਲੋਂ ਲਿਆ ਗਿਆ, ਡਿਪੋਰਟ ਕਰ ਦਿੱਤਾ ਗਿਆ। ਪੂਰਾ ਮਾਮਲਾ ਦੱਸੋ ਤੇ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਸਾਰਾ ਕੁਝ ਜ਼ਰੂਰ ਦੱਸੋ।
ਬਿਲਕੁਲ ਜੀ, ਮੇਰੇ ਸਾਹਮਣੇ ਆ ਪ੍ਰੈਸ ਨੋਟ ਵੀ ਤੇ ਤੁਸੀਂ ਦੇਖ ਸਕਦੇ ਆ ਫੋਟੋਆਂ ਦੇ ਵਿੱਚ ਵੀ ਦੋਨਾਂ ਹੀ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨਾਂ ਦੇ ਸਾਈਨ ਆ। ਸਰਦਾਰ ਅਮਰਜੀਤ ਸਿੰਘ ਅਮਰ, ਇਹ ਹੈਗੇ ਆ Sikh Association of Western Australia, ਜਿਹਦਾ ਕਿ ਜ਼ਿਆਦਾਤਰ ਨਾਮ ਤੁਸੀਂ ਨਿਊਜ਼ ਪੇਪਰਾਂ ਹੋਰ ਕਿਤੇ ਸੁਣਿਆ ਹੋਣਾ, ਸਾਵਾ। ਤੇ ਦੂਸਰਾ ਹੈਗਾ ਜੀ ਗੁਰਦੁਆਰਾ ਸਿੱਖ ਗੁਰਦੁਆਰਾ ਪਰਥ ਬੈਨਟ ਸਪਰਿੰਗ, ਉਹਨਾਂ ਦੇ ਪ੍ਰਧਾਨ ਸਰ ਜਰਨੈਲ ਸਿੰਘ ਕੌਰ। ਉਹਨਾਂ ਵੱਲੋਂ ਪ੍ਰੈਸ ਰਿਲੀਜ਼ ਕੀਤੀ ਗਈ ਸੀ ਬਈ ਜ਼ਿਆਦਾ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ, ਬਈ ਸੰਗਤਾਂ ਨੇ ਇਹ ਕਿਹਾ ਸੀ ਵੀ ਸਾਡੀਆਂ ਫੀਲਿੰਗ, ਰਿਲੀਜੀਅਸ ਧਾਰਮਿਕ ਫੀਲਿੰਗ ਹਰਟ ਹੁੰਦੀਆਂ ਆ, ਔਰ ਕਮਿਊਨਿਟੀ ਨੇ ਬਹੁਤ ਹੀ ਸ਼ਾਂਤਮਈ ਰੋਸ ਪ੍ਰਦਰਸ਼ਨ ਵੀ ਕੀਤੇ ਬ੍ਰਿਸਬਨ ਵਿੱਚ, ਮੈਲਬਨ ਵਿੱਚ, ਸਾਰੇ ਕਿਤੇ, ਵੀ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਹੁਣ ਇੱਥੇ ਹੈਗੀ ਆ ਡੈਮੋਕ੍ਰੇਸੀ।
ਜਿਹਦੇ ਵਿੱਚ ਕਿ ਉਹ ਸਿਟੀਜ਼ਨ ਸੀ ਕਿਸੇ ਹੋਰ ਦੇਸ਼ ਦਾ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਤੇ ਉਸ ਕਰਕੇ ਉਹ ਸਟੂਡੈਂਟ ਵੀਜ਼ੇ ਤੇ ਸੀਗਾ, ਉਹਨੂੰ ਉਸ ਦੇਸ਼ ਦੇ ਵਿੱਚ ਦੁਬਾਰਾ ਉੱਥੇ ਡਿਪੋਰਟ ਕਰਤਾ। ਪਹਿਲਾਂ ਤਾਂ ਉਹਨਾਂ ਨੇ ਛੱਡਤਾ ਸੀ, ਪਰ ਫੇਰ ਇਹਨਾਂ ਗੁਰਦੁਆਰਿਆਂ ਵਾਲਿਆਂ ਨੇ, ਸਾਰੀਆਂ ਸੰਗਤਾਂ ਨੇ, ਆਸਟ੍ਰੇਲੀਆ ਦੀਆਂ ਸਾਰੀਆਂ ਗੁਰਦੁਆਰਿਆਂ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਵਿਕਟੋਰੀਆ ਦੀਆਂ ਜਥੇਬੰਦੀਆਂ ਨੇ ਬਹੁਤ ਜ਼ੋਰ ਮੰਗ ਜ਼ੋਰ ਨਾਲ ਕੀਤੀ ਵੀ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਤਾਂ ਫਿਰ ਇਹਨਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਇਹਨਾਂ ਦੇ ਧਰਮ ਪ੍ਰਤੀ ਪਿਆਰ ਸ਼ਰਧਾ ਦੇਖਦੇ ਹੋਏ ਉਸ ਬੰਦੇ ਨੂੰ ਡਿਪੋਰਟ ਕਰ ਦਿੱਤਾ ਗਿਆ ਇੱਥੋਂ। ਇਹ ਸਜ਼ਾ ਇੱਕ ਵੱਡੀ ਇੱਥੇ ਹੋ ਸਕਦੀ ਆ, ਕਿਉਂਕਿ ਨਾ ਕੁਝ ਹੋਰ ਹੋ ਸਕਦਾ ਸੀ, ਉਹ ਹੋ ਨਹੀਂ ਸਕਦਾ ਸੀ। ਪਰ ਇਹ ਸਾਰੇ ਤੁਹਾਡੇ ਜਿੰਨੀਆਂ ਵੀ ਸੰਸਥਾਵਾਂ, ਜਿੰਨੇ ਵੀ ਤੁਸੀਂ ਦੇਖਣ ਵਾਲੇ ਆ, ਚਾਹੇ ਮੈਲਬੌਰਨ ਤੋਂ ਕਿਤੋਂ ਵੀ, ਤੁਹਾਡੇ ਹੀ ਇਕੱਠ ਕਰਕੇ, ਸਿੱਖਾਂ ਦੀ ਯੂਨਿਟੀ ਕਰਕੇ ਜਾਂ ਇਹਨਾਂ ਦੇਸ਼ਾਂ ਦੀ ਅਸਲੀ ਡੈਮੋਕ੍ਰੇਸੀ ਕਰਕੇ ਇਹਦੇ ਉੱਤੇ ਕੋਈ ਰਾਜਨੀਤੀ ਨਹੀਂ ਹੋਣ ਦਿੱਤੀ ਗਈ, ਨਾ ਕਰਨੀ ਹੁੰਦੀ ਆ। ਵੀ ਛੇਤੀ ਤੋਂ ਛੇਤੀ ਜਿਹੜਾ ਹੈ ਗੌਰਮੈਂਟਾਂ ਨੇ ਫੈਸਲਾ ਲਿਆ। ਇੱਦਾਂ ਹੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੀ ਸਰਕਾਰਾਂ ਨੂੰ ਇਹੋ ਜਿਹੇ ਕੰਮ, ਇਹੋ ਜਿਹੇ ਲਾਅ ਬਣਾਉਣੇ ਚਾਹੀਦੇ ਵੀ ਇਹਨਾਂ ਚੀਜ਼ਾਂ ਦਾ ਇਮੀਡੀਏਟਲੀ ਛੇਤੀ ਤੋਂ ਛੇਤੀ ਨਿਪਟਾਰਾ ਹੋ ਸਕੇ। ਜਦ ਕਿ ਤੁਹਾਡੇ ਤਾਂ ਆਪਾਂ ਦੇਖਣ ਦੇ ਵਿੱਚ ਆਇਆ ਵੀ ਇਹਨਾਂ ਦੀਆਂ ਮਾਰੂ ਨੀਤੀਆਂ ਇਹਦੇ ਉੱਤੇ ਰਾਜਨੀਤੀ ਕਰ ਕਰਕੇ ਵੋਟਾਂ ਬਟੋਰਦੀਆਂ। ਚਲੋ ਆਪਾਂ ਉੱਧਰ ਨਹੀਂ ਜਾਂਦੇ। Thank you Australian government the, western premier ਦਾ, ਸਾਰੇ ਗੁਰਦੁਆਰਿਆਂ ਦੇ ਆ, ਜਿਨ੍ਹਾਂ ਨੇ ਕਿ ਦਿਨ ਰਾਤ ਇੱਕ ਕਰਕੇ ਰਾਤਾਂ ਨੂੰ ਜਾ ਜਾ ਕੇ ਪੁਲਿਸ ਨੂੰ ਹੋਰ ਸਾਰਿਆਂ ਨੇ ਧੰਨਵਾਦੀ ਆ ਵੈਸਟਰਨ ਆਸਟ੍ਰੇਲੀਆ ਦੀ ਪੁਲਿਸਿੰਗ ਦਾ ਵੀ, ਜਿਨ੍ਹਾਂ ਨੇ ਕਿ ਸਾਡੇ ਸਿੱਖਾਂ ਦੀ ਜਾਂ ਸਾਰਿਆਂ ਦੇ ਧਰਮਾਂ ਦੀ ਉਹਨਾਂ ਨੇ ਭਾਵਨਾ ਨੂੰ ਸਮਝਦੇ ਹੋਏ ਮਾਣ ਮਰਜ਼ਾਦਾ ਉੱਪਰ ਰੱਖੀ।
ਜੀ ਜੀ ਬਿਲਕੁਲ। ਸੋ ਆਸਟ੍ਰੇਲੀਆ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਇਸ ਮਾਮਲੇ ਦੇ ਵਿੱਚ ਵੀ, ਇਹੋ ਜਿਹੀ ਕਿਸੇ ਵੀ ਗਤੀਵਿਧੀ, ਹਰਕਤ ਨੂੰ ਅੰਜਾਮ ਦੇਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਕਰਨੈਲ ਜੀ, ਅੱਗੇ ਗੱਲ ਕਰੀਏ ਤਾਂ ਬ੍ਰਿਸਬੇਨ ਦੇ ਇੱਕ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਗਠਨ ਹੋਇਆ, ਨਵੀਂ ਕਮੇਟੀ ਦਾ, ਪਰ ਪਿਛਲੇ ਸਾਲ ਦੇ ਮੁਕਾਬਲੇ ਕਹਿੰਦੇ ਗਠਨ ਕਾਫੀ ਡਿਫਰੈਂਟ ਰਿਹਾ। ਪਿਛਲੀ ਵਾਰੀ ਕਾਫੀ ਕੁਝ ਹੋਇਆ ਸੀ, ਪਰ ਇਸ ਵਾਰ ਸਰਬਸੰਮਤੀ ਹੋਈ ਹੈ। ਸੋ ਜਾਣਕਾਰੀ ਜ਼ਰੂਰ ਦਿਓ।
ਬਹੁਤ ਹੀ ਚੰਗੀ ਸੁਖਾਵੀਂ ਖਬਰ ਆ ਇਹ, ਜਦੋਂ ਕਿ ਤੁਸੀਂ ਇਹ ਖਬਰਾਂ ਦੇਖੀਆਂ ਹੋਣੀਆਂ ਕਾਫੀ ਸਮੇਂ ਪਹਿਲਾਂ ਇਸੇ ਗੁਰਦੁਆਰੇ ਦੇ ਵਿੱਚ ਦੋ ਧੜਿਆਂ ਦੇ ਵਿੱਚ ਕਾਫੀ ਵੱਡਾ ਤਣਾਅ ਹੋਇਆ ਸੀ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਐਤਕੀ ਯੂਨੈਨਿਮਸਲੀ ਸਰਬਸੰਮਤੀ ਦੇ ਨਾਲ ਇਹ ਕਮੇਟੀ ਬਣੀ ਆ, ਜਿਹਦੇ ਵਿੱਚ ਪ੍ਰਧਾਨ ਸਰ ਜਸਜੋਤ ਸਿੰਘ ਪ੍ਰੈਜ਼ੀਡੈਂਟ ਆ, ਇੱਥੋਂ ਦੇ ਬੋਰਨ ਆ, ਇੰਗਲੈਂਡ ਤੋਂ ਆਈ ਹੋਈ ਫੈਮਿਲੀ, ਲੋਕਲ ਗੁਰਦੁਆਰੇ ਦੇ ਜਿੰਨੇ ਯੂਥ ਆ ਉਹਨਾਂ ਨੂੰ ਟਾਈਮ ਦਿੱਤਾ ਗਿਆ। Gurlal Singh vice president, Mandeep Singh general secretary, sir Bachittar Singh ਖਜ਼ਾਨਚੀ, ਅੰਮ੍ਰਿਤਪਾਲ ਸਿੰਘ ਸਟੇਜ ਸੈਕਟਰੀ, ਲਖਵੀਰ ਸਿੰਘ ਲੰਗਰ ਦੇ ਬਾਰੇ ਚ, ਗੁਰਫਤਿਹ ਸਿੰਘ ਐਜੂਕੇਸ਼ਨ ਨੂੰ ਬੱਚਿਆਂ ਨੂੰ ਪੜ੍ਹਾਉਣ ਲਈ, ਹਰਮੀਕ ਸਿੰਘ ਤੇ ਮਾਨ ਸਿੰਘ, ਉਹਨਾਂ ਸਾਰਿਆਂ ਨੇ, ਸਾਰੀ ਮੈਨੇਜਮੈਂਟ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ ਸੰਗਤਾਂ ਦਾ, ਲੋਕਲ ਗੁਰ ਸੰਗਤਾਂ ਦਾ, ਵੀ ਤੁਸੀਂ ਰਲ ਮਿਲ ਕੇ ਸਾਨੂੰ ਸਿਲੈਕਟ ਕੀਤਾ, ਸਾਨੂੰ ਸੇਵਾ ਦਾ ਮੌਕਾ ਦਿੱਤਾ। ਖਾਸ ਕਰਕੇ ਸਰਦਾਰ ਜਸਜੋਤ ਸਿੰਘ ਵੱਲੋਂ ਇਹ ਸੁਨੇਹਾ ਸੀ ਵੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਕਿ ਸਰਬਸੰਮਤੀ ਨਾਲ ਬੈਠ ਕੇ ਹੋਰ ਗੁਰੂ ਘਰਾਂ ਨੂੰ ਵੀ ਜਿੱਥੇ ਇਲੈਕਸ਼ਨਾਂ ਵੀ ਹੁੰਦੀਆਂ, ਇਹ ਸਾਡਾ ਸਿਧਾਂਤ ਨਹੀਂ ਹੈਗਾ, ਇੱਥੋਂ ਸਾਨੂੰ ਸਿੱਖਣਾ ਚਾਹੀਦਾ, ਏਦਾਂ ਹੀ ਬੈਠ ਕੇ ਕਮੇਟੀਆਂ ਬਣਾ ਲੈਣੀਆਂ ਚਾਹੀਦੀਆਂ।
ਜੀ ਜੀ।
ਕੰਗ੍ਰੈਚੁਲੇਸ਼ਨਸ।
ਜੀ, ਅੱਗੇ ਆਪਣੇ ਕੋਲੇ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਕਰਨੈਲ ਜੀ ਫਿਰ ਵੀ ਕਹਿੰਦੇ ਐਨੂਅਲ ਸਿੱਖ ਗੇਮਸ ਹੋਣ ਜਾ ਰਹੀਆਂ ਨੇ, ਇਸ ਬਾਬਤ ਆਉਣ ਵਾਲੇ ਸਮੇਂ 'ਚ ਜਾਣਕਾਰੀ ਦੇਵਾਂਗੇ, ਪਰ ਇਸ ਸੰਬੰਧਿਤ ਇੱਕ ਵਾਰੀ ਤਰੀਕ ਵਗੈਰਾ ਦੱਸ ਦਿਓ ਕਿ ਕਦੋਂ ਹੋਣ ਜਾ ਰਹੀਆਂ ਨੇ ਇਹ।
18, 19, 20 ਅਪ੍ਰੈਲ ਆਣਾ ਜੀ। ਇਹਦੇ ਵਿੱਚ ਕਲਚਰਲ ਸਿੱਖ ਫੋਰਮ ਵੀ ਹੋਣਾ ਆ ਤੇ ਦੀ ਡੇਟ ਸੈਚਰਡੇ ਨੂੰ ਆ ਰਹੀ ਜੀ, ਤੇ ਉਹਦੀਆਂ ਤਿਆਰੀਆਂ ਹੋ ਗਈਆਂ।
ਜੀ
ਉਸ ਤੋਂ ਬਾਅਦ ਅਸੀਂ ਕਮੇਟੀ ਵਾਲਿਆਂ ਵੱਲੋਂ ਇਹ ਤਕੀਦ ਸੀ ਕਿ ਵੀ ਤੁਸੀਂ ਸਾਰੇ ਜਣੇ ਆਪਣੀਆਂ ਗੇਮਾਂ ਨੂੰ ਸਪਾਂਸਰ ਟੀਮਾਂ ਨੂੰ ਕਰ ਸਕਦੇ ਆ। ਇਸ ਵੇਲੇ ਮੌਕਾ ਆ, ਫੰਡ ਦੀ ਵੀ ਬੜੀ ਲੋੜ ਆ, ਸਾਰਿਆਂ ਦੇ ਸਹਿਯੋਗ ਨਾਲ ਹੁੰਦਾ। ਸਿੱਖ ਫੋਰਮ ਸੈਚਰਡੇ 19 ਤਰੀਕ ਨੂੰ ਹੋਊਗਾ, ਸੰਡੇ ਨੂੰ ਫਾਈਨਲ ਮੈਚ ਹੁੰਦੇ ਹੁੰਦੇ ਆ, ਫਰਾਈਡੇ 18 ਨੂੰ ਸ਼ੁਰੂਆਤ ਹੋਊਗੀ ਗੇਮਾਂ ਦੀ। ਸੋ ਸਾਰੇ ਜਣੇ ਇਹਦੇ ਵਿੱਚ ਯੋਗਦਾਨ ਪਾਓ ਹੁਣ ਤੋਂ ਹੀ। ਬਹੁਤ ਸਾਰੇ ਲੱਖ ਤੋਂ ਉੱਪਰ ਜਿਹੜੇ ਪਲੇਅਰ ਤੇ ਨਾਲ ਉਹਨਾਂ ਦੇ ਹੋਰ ਮੈਂਬਰ ਆ, ਉਹ ਆਉਣ ਦੀ ਸੰਭਾਵਨਾ ਹੁੰਦੀ ਆ। ਨਿਊਜ਼ੀਲੈਂਡ ਤੋਂ, ਮਲੇਸ਼ੀਆ ਤੋਂ ਸਾਰੀਆਂ ਟੀਮਾਂ ਹਾਕੀ ਸੌਕਰ ਦੀਆਂ ਸਭ ਹੁੰਦੀਆਂ, ਪਰ ਜਿੰਨੇ ਬਿਜ਼ਨਸਮੈਨ ਆ ਉਹਨਾਂ ਨੂੰ ਤਕੀਦ ਵੱਲੋਂ ਸਰਦਾਰ ਜਸਵੀਰ ਸਿੰਘ ਰੰਧਾਵਾ, ਤਾਰੀ ਸਿੱਧੂ ਤੇ ਸਰਦਾਰ ਅਮੋਲਕ ਸਿੰਘ ਸੌਕਰ ਵਾਲੇ, ਸਿਡਨੀ ਸਿੱਖ ਸਪੋਰਟਸ ਕਲੱਬ ਵੱਲੋਂ ਵੀ, ਹੋਰ ਲੋਕਲ ਸਿਡਨੀ ਦੇ ਕਲੱਬਾਂ ਵੱਲੋਂ ਵੀ ਵੱਧ ਤੋਂ ਵੱਧ ਚੜ੍ਹ ਕੇ ਆਪਣੀਆਂ ਤੁਸੀਂ ਟੀਮਾਂ ਨੂੰ ਹੁਣ ਤੋਂ ਸਪਾਂਸਰ ਕਰ ਲਓ ਤੇ ਤੁਸੀਂ ਇਹਦਾ ਮਾਣ ਵੀ ਹਾਸਲ ਕਰ ਸਕਦੇ ਆ, ਟੈਕਸ ਤੋਂ ਵੀ ਰਿਬੇਟ ਤੁਹਾਨੂੰ ਮਿਲ ਸਕਦੀ ਆ ਤੇ ਉਹ ਹੁਣ ਤੋਂ ਹੀ ਉਹ ਆਪਣੇ ਇੰਤਜ਼ਾਮ ਵੀ ਕਰ ਲੈਣਗੇ, ਯੂਨੀਫਾਰਮ ਜਿੱਦਾਂ ਹੋਰ ਸਾਰੇ।
ਜੀ
ਸੋ ਇੱਧਰ ਧਿਆਨ ਦੇਣ ਵਾਲੀ ਆ, ਬਹੁਤ ਵੱਡਾ ਮੇਲੇ ਦੇ ਰੂਪ ਦੇ ਵਿੱਚ ਇਹ ਸਾਰਿਆਂ ਨੂੰ ਮਿਲਣ ਦਾ ਆਸਟ੍ਰੇਲੀਆ ਲੈਵਲ ਤੇ ਇਹ ਮੌਕਾ ਹੁੰਦਾ ਆ। ਬਹੁਤ ਵੱਡਾ ਪ੍ਰੋਗਰਾਮ ਹੁੰਦੇ ਆ ਕਮਿਊਨਿਟੀ ਲੈਵਲ ਤੇ, ਕਲਚਰਲ ਪ੍ਰੋਗਰਾਮ ਵੀ ਹੁੰਦੇ ਆ, ਹੋਰ ਇਵੈਂਟਸ ਵੀ ਹੁੰਦੀਆਂ ਆ।
ਜੀ
ਸਾਰਿਆਂ ਨੂੰ ਤਕੀਦ ਆ ਵੀ ਤੁਸੀਂ ਇਹਨਾਂ ਦਿਨਾਂ ਦਾ ਉਹਨਾਂ ਨੂੰ ਲੌਕ ਅਪ ਕਰ ਲਓ।
ਜੀ। ਅੱਗੇ ਗੱਲ ਜੇਕਰ ਸਪੋਰਟਸ ਦੀ ਕਰੀਏ ਕਰਨੈਲ ਜੀ, ਤਾਂ ਸਪੋਰਟਸ ਦੇ ਵਿੱਚ ਕਹਿੰਦੇ ਇਸ ਵਾਰ ਮਾਰਕਾ ਮਾਰਿਆ, ਦੋ ਟਵਿਨ ਸਿਸਟਰ ਤੇ ਦੋ ਬ੍ਰਦਰ ਨੇ, ਉਹਨਾਂ ਨੇ ਬੜਾ ਨਾਮ ਰੌਸ਼ਨ ਪੰਜਾਬ ਦਾ ਤੇ ਸਿੱਖ ਕਮਿਊਨਿਟੀ ਦਾ ਆਸਟ੍ਰੇਲੀਆ ਦੇ ਵਿੱਚ ਕੀਤਾ, ਮੈਡਲ ਆਏ ਨੇ ਉਹਨਾਂ ਦੀ, ਉਹਨਾਂ ਬਾਰੇ ਜ਼ਰੂਰ ਦੱਸੋ।
ਬਿਲਕੁਲ ਜੀ ਬਿਲਕੁਲ। ਸਭ ਤੋਂ ਵੱਡੀ ਖਬਰ ਤਾਂ ਇਹ ਆ ਵੀ ਟਵਿਨ ਸਿਸਟਰ ਆ, ਦੋ ਜੁੜਵੀਆਂ ਭੈਣਾਂ।
ਜੀ
ਦੇਖੋ ਕੁਦਰਤੀ ਦਾਤ ਹੁੰਦੀ, ਗੋਡ ਗਿਫਟ ਡੇ ਹੁੰਦਾ, ਸਾਡੇ ਵੀ ਹੈ ਟਵਿਨ ਬੋਏ, ਇਹ ਬੜੀ ਵੱਡੀ ਗੱਲ ਹੁੰਦੀ ਆ। ਔਰ thanks Waheguru ji ਦਾ ਵੀ ਜਿਨ੍ਹਾਂ ਨੇ ਕਿ ਇਹਨਾਂ ਭੈਣਾਂ ਨੇ, ਸੁਖ ਨੂਰ ਕੌਰ ਤੇ ਖੁਸ਼ ਨੂਰ ਕੌਰ ਨੇ, ਇਹਨਾਂ ਨੇ ਸੁਖ ਨੂਰ ਨੇ ਜਿਹੜੀ ਸਾਰੇ ਹੀ ਆਸਟ੍ਰੇਲੀਆ ਦੇ ਸਕੂਲਾਂ ਦੇ ਵਿੱਚ, ਕਿਊਂਜ਼ਲੈਂਡ ਦੇ ਵਿੱਚ ਗੇਮਾਂ ਹੋਈਆਂ ਅੰਡਰ 17 ਦੇ ਵਿੱਚ ਪੋਲ ਵੋਲਟ ਦੇ ਵਿੱਚੋਂ ਗੋਲਡ ਮੈਡਲ ਤਗਮਾ ਜਿੱਤਿਆ ਤੇ ਰੈਕੋਰਡ ਵੀ ਬਣਾਇਆ। ਆਉਣ ਵਾਲੇ ਸਮੇਂ 'ਚ ਬਹੁਤ ਆਸਾਂ ਆ ਸਾਨੂੰ ਆਸਟ੍ਰੇਲੀਆ ਦੇ, ਕਿਉਂਕਿ ਇਹ ਸਪੋਰਟਸ ਕੰਟਰੀ ਆ, ਸਪੋਰਟਸ ਸਪਿਰਿਟ ਆ।
ਜੀ
ਉੱਦਾਂ ਹੀ ਉਸਦੀ ਦੂਸਰੀ ਭੈਣ ਨੇ ਵੀ ਕੀਤੀ। ਇਹ ਟਵਿੰਸ ਦਾ ਥੋੜਾ ਥੋੜਾ ਹੀ ਫਰਕ ਹੁੰਦਾ ਆ, ਇੱਕ ਮਤਲਬ ਅੱਧਾ ਕੁ ਹਾਫ ਸੈਂਟੀਮੀਟਰ ਛੋਟਾ ਹੁੰਦਾ, ਦੂਜਾ ਕਿਲੋ ਭਾਰ ਵੀ ਘੱਟ ਹੁੰਦਾ। ਖੁਸ਼ਨੂਰ ਨੇ ਥੋੜਾ ਜਿਹਾ ਪਿੱਛੇ ਰਹਿੰਦੇ ਆ, ਉਹਨੇ ਵੀ ਨਹੀਂ ਘੱਟ ਕੀਤੀ, ਉਹਨੇ ਵੀ ਚਾਂਦੀ ਦਾ ਤਗਮਾ ਜਿੱਤ ਕੇ ਆਪਣੀ ਭੈਣ ਦੇ ਬਰਾਬਰ ਪੋਡੀਅਮ ਦੇ ਉੱਤੇ ਖੜਨ ਦਾ ਮਾਣ ਪ੍ਰਾਪਤ ਕੀਤਾ। ਦੇਖੋ, ਜੁੜਵੀਆਂ ਭੈਣਾਂ ਦੋਨੇ ਹੀ ਪੋਡੀਅਮ ਦੇ ਉੱਪਰ, ਦੋਨੇ ਹੀ ਤਗਮੇ ਗੋਲਡ ਤੇ ਸਿਲਵਰ। ਸਾਨੂੰ ਬਹੁਤ ਸਾਰੀਆਂ ਆਸਾਂ, ਅਰਦਾਸ ਕਰਦੇ ਵਾਹਿਗੁਰੂ ਅੱਗੇ ਇਸ ਪਰਿਵਾਰ ਨੂੰ ਇਦਾਂ ਹੀ ਤਰੱਕੀਆਂ ਬਖਸ਼ੇ, ਇਹਨਾਂ ਕੁੜੀਆਂ ਦੀ ਤੰਦਰੁਸਤੀ ਤੇ ਅੱਗੋਂ ਚੜ੍ਹਦੀ ਵਾਸਤੇ ਸਾਡੀਆਂ ਆਪਣੇ ਮਾਣ ਆ ਬਹੁਤ ਜ਼ਿਆਦਾ ਆਪਣੇ ਵਿਰਸੇ ਤੇ ਵੀ। ਸੋ ਇਸੇ ਤਰ੍ਹਾਂ ਦੂਜੀ ਖਬਰ ਜਿਹੜੀ ਤੁਸੀਂ ਕਹਿੰਦੇ ਆ, ਉਹ ਵੀ ਦੋ ਸਕੇ ਬ੍ਰਦਰ ਆ, ਸਾਰ ਪੁਰਸ਼ੋਤਮ ਸਿੰਘ ਹੁਣੀ, ਜਿਨ੍ਹਾਂ ਨੂੰ ਕਿ ਸਾਰੇ ਹੀ ਤਕਰੀਬਨ ਪੁਰਾਣੇ ਜਾਣਦੇ ਗ੍ਰਿਫਿਥ ਤੋਂ, ਕਿਊਂਜ਼ਲੈਂਡ ਤੋਂ।
ਜੀ
ਸਾਡੇ ਗੁਰਦੁਆਰਾ ਦੱਸਣ ਵਾਲਾ ਇੱਥੇ ਵਰਣਨ ਕਰਨਾ ਬਣਦਾ, ਰੇਵਸਬੀ ਦੇ ਗੁਰਦੁਆਰੇ ਨੂੰ ਉਹਨਾਂ ਚੰਗਾ ਚੌਖਾ ਜਦੋਂ ਬਣਨ ਤੋਂ ਪਹਿਲਾਂ ਦਾਨੀ ਸੱਜਣ ਨੇ ਬਹੁਤ ਸਾਰੀ ਡੋਨੇਸ਼ਨ ਦਿੰਦੇ ਆ। ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਗੁਰਦੁਆਰਾ ਗਲੈਨਵੁੱਡ ਨੂੰ ਵੀ ਉਹਨਾਂ ਨੇ ਬਹੁਤ ਸਾਰੇ ਮੈਂਬਰ ਆ, ਉਹਨਾਂ ਦੇ ਲਾਈਫ ਮੈਂਬਰ ਆ, ਤੋਂ ਇਲਾਵਾ ਵੱਧ ਡੋਨੇਸ਼ਨ ਦਿੰਦੇ ਰਹੇ ਆ। ਇੱਦਾਂ ਗੁਰਦੁਆਰਾ ਗ੍ਰਿਫਿਥ ਨੂੰ ਵੀ। ਉਹਨਾਂ ਦੇ ਪੋਤੇ ਆ ਜੀ ਜੋਸ ਸਿੰਘ ਤੇ ਅਜਾਇਆ ਸਿੰਘ। ਅਜਾਇਆ ਸਿੰਘ ਨੇ ਵਰਲਡ ਚੈਂਪੀਅਨ ਦੇ ਵਿੱਚ, ਦੇਖੋ, ਕਿੱਕ ਬਾਕਸਿੰਗ ਦੇ ਵਿੱਚ ਵਰਲਡ ਚੈਂਪੀਅਨ ਚ ਅੰਡਰ 17 ਚ ਉਹਨੇ ਤਗਮਾ ਲਿਆਂਦਾ ਗੋਲਡ ਦਾ। ਉਹ ਤਿੰਨ ਲਿਆ ਚੁੱਕਾ ਇਸ ਸਾਲ ਦੇ ਵਿੱਚ। ਉਹਦਾ ਛੋਟਾ ਭਰਾ ਉਹਦੇ ਤੇ ਚੱਲਦਾ ਹੋਇਆ, ਉਹਦੇ ਮਾਰਗਦਰਸ਼ਨ ਤੇ ਚੱਲਦਾ ਹੋਇਆ, ਉਹਨੇ ਵੀ ਨੈਸ਼ਨਲ ਲੈਵਲ ਤੇ ਜੋਸ ਸਿੰਘ ਨੇ ਵੀ ਤਗਮਾ ਲਿਆਂਦਾ।
ਜੀ
ਅਸੀਂ ਡੈਬੀ ਕੌਰ, ਉਹਨਾਂ ਦੀ ਮਦਰ ਤੇ ਉਹਨਾਂ ਦੇ ਫਾਦਰ ਪਰਮਜੀਤ ਸਿੰਘ ਪੰਮਾ ਕਿਊਂਜ਼ਲੈਂਡ, ਸਾਰਿਆਂ ਨੂੰ ਵਧਾਈਆਂ ਦਿੰਦੇ। ਉਹਨਾਂ ਵੱਲੋਂ ਵੀ ਸਾਰਿਆਂ ਨੂੰ ਬਹੁਤ ਬਹੁਤ thank you ਸਾਰਿਆਂ ਦਾ ਹੌਸਲਾ ਅਫਜ਼ਾਈ ਲਈ। ਇਦਾਂ ਹੀ ਉਹਨਾਂ ਦੀ ਵੀ ਅਰਦਾਸ ਕਰਦੇ ਹਾਂ, wishing good luck in the future. ਇਦਾਂ ਹੀ ਗੋਲਡ ਲਿਆਉਂਦੇ ਜਾਣ ਆਸਟ੍ਰੇਲੀਆ ਲਈ ਤੇ ਸਿੱਖਾਂ ਦਾ, ਪੰਜਾਬੀਆਂ ਦਾ ਮਾਣ ਨਾਂ ਉੱਚਾ ਕਰਦੇ ਜਾਣ।
ਕੈਨੇਡਾ ਦੇ ਵਿੱਚ ਬਹੁਤੇ ਪ੍ਰੋਵਿੰਸਾਂ ਦੇ ਵਿੱਚ ਸਿੱਖਾਂ ਨੂੰ ਇਸ ਚੀਜ਼ ਦੀ ਪਰਮਿਸ਼ਨ ਹੈ ਕਿ ਉਹ ਪੱਗ ਦੇ ਨਾਲ ਮੋਟਰਸਾਈਕਲ ਚਲਾ ਸਕਦੇ ਨੇ, ਯਾਨੀ ਕਿ ਹੈਲਮਟ ਨਹੀਂ ਪਾਉਣਾ ਪੈਂਦਾ। ਇਸੇ ਤਰ੍ਹਾਂ ਦੀ ਇੱਕ ਫਾਈਟ ਹੈ ਜਿਹੜੀ ਉਹ ਲੜੀ ਜਾ ਰਹੀ ਹੈ ਆਸਟ੍ਰੇਲੀਆ ਦੇ ਵਿੱਚ ਵੀ, ਤੇ ਕਹਿੰਦੇ ਹੁਣ ਜਿਹੜਾ ਇਹ ਮੈਟਰ ਹੈ ਇਹ ਪਾਰਲੀਮੈਂਟ 'ਚ ਪਹੁੰਚ ਗਿਆ ਤੇ ਡਿਬੇਟ ਤੱਕ ਹੈ ਜਿਹੜੀ ਉਹ ਗੱਲ ਪਹੁੰਚ ਚੁੱਕੀ ਹੈ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਣੀ ਚਾਹੀਦੀ ਹੈ। ਇਸ ਬਾਬਤ ਦੱਸੋ ਜੀ।
ਦੇਖੋ, ਇਹ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਜਾਂ ਸਿੱਖ ਪਹਿਲਾਂ ਤੋਂ ਘੱਟ ਆਉਂਦੇ ਸੀ, ਹੁਣ ਆਏ ਆ। ਇਹ ਹਿਸਟੋਰਿਕ ਮੋਮੈਂਟ ਆ ਜਿਹਦੇ ਵਿੱਚ ਸਾਰੀ ਕਮਿਊਨਿਟੀ ਨੂੰ ਮਾਣ ਹੋਣਾ ਚਾਹੀਦਾ। ਪਰ ਇੱਕ ਘਾਟ ਜ਼ਰੂਰ ਕੀਤੀ ਗਈ, ਜਿੱਦਾਂ ਸਿੰਘ ਸੋਸ਼ਲ ਮੋਟਰਸਾਈਕਲ ਕਲੱਬ ਦੇ ਸਰ ਮਵਲੀਨ ਸਿੰਘ ਤੇ ਹੋਰ ਸਾਰੇ ਉਹਨਾਂ ਦੇ ਮੈਂਬਰਾਂ ਨੇ, ਜਿਨ੍ਹਾਂ ਦਾ ਕਿ ਬਹੁਤ ਹੀ ਯੋਗਦਾਨ ਆ।
ਕਾਫੀ ਲੰਬੇ ਸਮੇਂ ਤੋਂ ਇਹ ਜਿਹੜੇ ਜਦੋਜਹਿਦ ਕਰਦੇ ਆਏ ਆ। ਉਹਨਾਂ ਨੇ ਇਹ ਨਿਊ ਸਾਊਥ ਵੇਲਜ਼ ਦੀ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਇਹ ਡਿਬੇਟ ਕਰਾਈ ਲਾਸਟ ਵੀਕ, ਜਿਹਦੀ ਕਿ ਪਬਲਿਕ ਤੌਰ ਤੇ ਸਾਰਿਆਂ ਨੂੰ ਦੇਖਣ ਵਾਲੀ ਸੀ, ਵੀ ਪਬਲਿਕ ਨੂੰ ਇਹ ਕਿਹਾ ਵੀ ਹੀਅਰਿੰਗ ਹੋਈ ਰਾਈਡ ਫ੍ਰੀ ਕੈਂਪੇਨ the, helmet exemption for Sikh riders in Australia. ਕਾਫੀ ਸਾਰੇ ਦੇਸ਼ਾਂ ਦੇ ਵਿੱਚ ਇਹ ਪਰਮਿਸ਼ਨ ਮਿਲ ਚੁੱਕੀ ਆ। ਹੁਣ ਇੱਥੇ ਵੀ ਇਹ ਜਿਹੜਾ ਯੋਗਦਾਨ ਉਹਨਾਂ ਨੇ ਇਹ ਉਪਰਾਲਾ ਕੀਤਾ ਆ, ਉਹਦੇ ਲਈ ਸਾਰਿਆਂ ਨੂੰ ਬੇਨਤੀ ਵੀ ਕੀਤੀ ਗਈ ਆ। ਉਹਨਾਂ ਨੇ ਇਹ ਵੀ ਕਿਹਾ ਵੀ ਮਿਸਟਰ ਬੈਰਨ ਕਿਰਬੀ ਐਮਪੀ ਤੇ ਨਿਊ ਸਾਊਥ ਵੇਲਜ਼ ਦੇ ਲੈਜਿਸਲੇਟਿਵ ਅਸੈਂਬਲੀ 'ਚ ਉਹਨਾਂ ਨੇ ਮੌਕਾ ਪ੍ਰਦਾਨ ਕੀਤਾ ਵੀ ਇਹਦੇ ਉੱਤੇ ਸੁਣਵਾਈ ਕੀਤੀ ਜਾਵੇ। ਫਸਟ ਇਹ ਹੋ ਗਈ ਆ, ਏਦਾਂ ਹੀ ਪ੍ਰੋਸੀਡਿੰਗ ਚੱਲੂਗੀ, ਬਹੁਤ ਸਾਰੀਆਂ ਉਮੀਦਾਂ ਆ। ਔਰ ਉਹਨਾਂ ਨੇ ਇਹ ਜ਼ਿਕਰ ਵੀ ਕੀਤਾ ਦੋ ਤਿੰਨ ਹੋਰ ਕਲੱਬਾਂ ਨੇ ਵੀ, ਸਿੱਖ ਕਲੱਬ ਮੋਟਰਸਾਈਕਲ ਮੈਲਬਨ ਵਾਲਿਆਂ ਨੇ ਵੀ, ਉੱਥੇ ਵੀ ਇਹ ਸੁਣਵਾਈ ਹੋਊਗੀ। ਵੀ ਇਹ ਇੱਕ ਜ਼ਿਕਰ ਕਰਨ ਵਾਲੀ ਗੱਲ ਆ ਵੀ ਜਿੱਦਾਂ ਗੁਰਦੁਆਰੇ ਆ ਜਾਂ ਹੋਰ ਸਿੱਖ ਸੰਸਥਾਵਾਂ ਆ, ਹੋਰ ਸੰਸਥਾਵਾਂ ਆ, ਉਹਨਾਂ ਨੇ ਇਹਦੇ ਵਿੱਚ ਹਾਲੇ ਤੱਕ ਸਬਮਿਸ਼ਨ 'ਚ ਯੋਗਦਾਨ ਨਹੀਂ ਪਾਇਆ। ਹੁਣ ਇੱਥੇ ਬੇਨਤੀ ਆ ਸਾਰਿਆਂ ਨੂੰ, ਗਲੋਬਲ ਪੰਜਾਬ ਵੱਲੋਂ ਵੀ ਤੇ ਉਹਨਾਂ ਵੱਲੋਂ ਵੀ, ਇੱਦਾਂ ਦੇ ਜਿਹੜੇ ਕਿ ਕਮਿਊਨਿਟੀ ਬੇਸਡ ਆ, ਜਿੱਦਾਂ ਲੜਾਈਆਂ ਤੋਂ ਲੈ ਆ, ਵਰਲਡ ਵਾਰਾਂ ਤੋਂ ਲੈ ਲਈਏ, ਸਿੱਖਾਂ ਦਾ ਯੋਗਦਾਨ ਆ, ਤੁਸੀਂ ਸਾਰੇ ਇਹਦੇ ਵਿੱਚ ਈਮੇਲਸ ਕਰੋ ਉਹਨਾਂ ਨੂੰ, ਉਹਨਾਂ ਨਾਲ ਸਪੋਰਟ ਕਰੋ ਵੀ request to all Sikh organization around Australia to support this campaign, Ride Free campaign, to help us realize this dream for the whole community. ਉਹਨਾਂ ਸਾਰੀ ਕਮਿਊਨਿਟੀ ਨੂੰ ਬੇਨਤੀ ਕੀਤੀ ਆ ਵੀ ਲੀਗਲ ਕੰਮ ਦੇ ਲਈ, ਐਡਵਾਈਜ਼ਰੀ ਲਈ, ਲੀਗਲ ਐਡਵਾਈਜ਼ਰ ਤਰਨਦੀਪ ਸਿੰਘ, ਉਹਨਾਂ ਨੇ ਵੀ ਬੇਨਤੀ ਕੀਤੀ। ਵਿਕਟੋਰੀਆ ਦੇ ਵਿੱਚ ਵੀ ਇਹ ਮਤਾ ਲਿਆਂਦਾ ਜਾਊਗਾ ਤੇ ਪੂਰੀ ਉਮੀਦ ਆ ਵੀ ਇਹ ਪਾਸ ਹੋ ਜਾਵੇਗਾ। ਫਿਰ ਵੀ ਅਸੀਂ ਧੰਨਵਾਦੀ ਉਹਨਾਂ ਦੀ ਮਿਹਨਤ ਦਾ। ਏਦਾਂ ਹੀ ਹੋਰ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ, ਚਾਹੇ ਸਪੋਰਟਸ ਕਲੱਬ ਨੇ, ਚਾਹੇ ਗੁਰਦੁਆਰੇ ਆ, ਵੀ ਇਹਨਾਂ ਦਾ ਸਾਥ ਵੱਧ ਤੋਂ ਵੱਧ ਦਿੱਤਾ ਜਾਵੇ।
ਜੀ, ਅੱਗੇ ਗੱਲ ਜੇਕਰ ਵੀਜ਼ਿਆਂ ਦੀ ਕਰੀਏ ਕਰਨੈਲ ਜੀ, ਇੱਕ ਕਹਿੰਦੇ ਨਵਾਂ ਵੀਜ਼ਾ ਕੈਪ ਹੈ ਜਿਹੜਾ ਉਹ ਆਸਟ੍ਰੇਲੀਆ ਦੇ ਵੱਲੋਂ ਲਾਗੂ ਕੀਤਾ ਗਿਆ ਹੈਗਾ, ਤੇ ਲਾਗੂ ਕੀਤਾ ਗਿਆ ਨਹੀਂ ਕੀਤਾ ਗਿਆ, ਤੁਸੀਂ ਦੱਸੋਗੇ ਕਿ ਕਿਸ ਤਰ੍ਹਾਂ ਦੀ ਜਾਣਕਾਰੀ ਹੈ? ਕਹਿੰਦੇ ਹੁਣ ਸਟੂਡੈਂਟਸ ਨੂੰ ਵੱਧ ਵੀਜ਼ੇ ਮਿਲਨੇ ਆ ਆਸਟ੍ਰੇਲੀਆ ਦੇ।
ਹਾਂ, ਗੱਲ ਥੋੜੀ ਏਦਾਂ ਹੀ ਆ ਵੀ ਕੈਨੇਡਾ ਦੀ ਤਰਜ਼ ਦੇ ਉੱਤੇ ਇੱਥੇ ਵੀ ਇਹਨਾਂ ਨੇ ਕੈਪ ਲਾਉਣਾ ਸੀ 2,70,000 ਸਟੂਡੈਂਟ ਤੋਂ ਵੱਧ ਨਾ ਆਉਣ, ਕਿਉਂਕਿ ਬਹੁਤ ਸਾਰੀਆਂ ਪ੍ਰੋਬਲਮਸ ਆ ਅਕੋਮੋਡੇਸ਼ਨ ਦੀਆਂ ਸਟੂਡੈਂਟ ਨੂੰ ਰਹਿਣ ਵਾਸਤੇ ਜਾਂ ਕਲਾਸਾਂ ਲਈ। ਪਰ ਇਹ ਇੱਕ ਚੰਗੀ ਖਬਰ ਹੋਈ ਉਲਟ ਇਸ ਵਾਰੀ ਵੀ ਕੋਲੀਸ਼ਨ ਅਤੇ ਗ੍ਰੀਨ ਨੇ ਉਹ ਪਾਸ ਨਹੀਂ ਹੋਣ ਦਿੱਤਾ ਕੈਪ। ਸੋ ਇਸ ਵੇਲੇ ਸਾਰਿਆਂ ਲਈ ਚੰਗਾ ਟਾਈਮ ਆ, ਚੰਗੀ ਖੁਸ਼ਖਬਰੀ ਵਾਲੀ ਗੱਲ ਆ ਕਿ ਉਹ ਕੈਪ ਨਹੀਂ ਪਾਸ ਹੋ ਗਿਆ, ਪਹਿਲੇ ਵਾਲਾ ਹੀ ਰਹਿ ਗਿਆ, ਜਿੰਨੇ ਮਰਜ਼ੀ ਸਟੂਡੈਂਟ ਹਾਲੇ ਆ ਸਕਦੇ ਆ। ਸੋ ਸਾਰਿਆਂ ਨੂੰ ਤੁਹਾਨੂੰ ਤਕੀਦ ਆ, ਜਿਨ੍ਹਾਂ ਨੇ ਕਿ ਇੱਧਰਲੀ ਵਿੱਦਿਆ ਪ੍ਰਾਪਤ ਕਰਨੀ ਆ ਜਾਂ ਇੰਟਰਨੈਸ਼ਨਲ ਸਟੱਡੀ ਆਸਟ੍ਰੇਲੀਆ ਦੀ ਲੈਣੀ ਆ, ਉਹ ਹੁਣ ਤੁਸੀਂ ਛੇਤੀ ਤੋਂ ਛੇਤੀ ਅਪਲਾਈ ਕਰ ਦਿਓ। ਬਹੁਤ ਬਿਜ਼ੀ ਰਹਿਣਗੀਆਂ ਯੂਨੀਵਰਸਿਟੀਜ਼ ਵੀ, ਛੁੱਟੀਆਂ ਵੀ ਹੋ ਰਹੀਆਂ ਆ, ਖੁੱਲਣਗੀਆਂ ਕਲਾਸਾਂ, ਸਮੈਸਟਰ ਸਾਰੇ ਚੱਲਣਗੇ, ਤੇ ਇਸ ਵੇਲੇ ਸਮਾਂ ਆ ਵੀ ਸਾਰੀਆਂ ਯੂਨੀਵਰਸਿਟੀਜ਼ ਤੇ ਜਿਹੜੇ ਐਜੂਕੇਸ਼ਨ ਪ੍ਰੋਵਾਈਡਰ ਆ, ਸਾਡੇ ਆਪਣੇ ਕਾਲਜ ਵੀ ਸਾਰੇ ਜਿਹੜੇ ਜਿੰਨੇ ਕਿ ਰੈਕੋਗਨਾਈਜ਼, ਉਹਨਾਂ ਸਾਰਿਆਂ ਨਾਲ ਲਿੰਕਡ ਕਰਕੇ ਵੱਧ ਤੋਂ ਵੱਧ ਵੀਜ਼ੇ ਤੁਸੀਂ ਲੈ ਸਕਦੇ ਆ, ਕਿਉਂਕਿ ਉਹ ਬਿੱਲ ਪਾਸ ਨਹੀਂ ਹੋ ਸਕੇ। So it means international students ਨੂੰ, ਚਾਹੇ ਉਹ ਨੇਪਾਲ ਤੋਂ ਆ, ਚਾਹੇ ਪਾਕਿਸਤਾਨ ਤੋਂ ਆ, ਚਾਹੇ ਇੰਡੀਆ ਤੋਂ ਆ, ਚਾਹੇ ਪੰਜਾਬ ਤੋਂ, ਕਿਤਿਓਂ ਵੀ ਆ, ਉਹ ਤੁਸੀਂ ਹੁਣ ਚਾਹੇ ਇੰਗਲੈਂਡ ਤੋਂ, ਤੁਸੀਂ ਉਹ ਵੀਜ਼ੇ ਸਟੂਡੈਂਟ ਲੈ ਸਕਦੇ ਆ, ਕਿਉਂਕਿ ਉਹ ਬਿੱਲ ਕੈਪ ਵਾਲਾ ਜਿਹੜੀ ਲਿਮਟ ਲਾਉਣੀ ਸੀ ਹਲੇ ਨਹੀਂ ਪਾਸ ਹੋਇਆ, ਪਰ ਇਹ ਛੇਤੀ ਕਰ ਲੈਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੇਲੇ ਵੀ ਇਹ, ਕਿਉਂਕਿ ਇਲੈਕਸ਼ਨ ਵੀ ਛੇਤੀ ਹੋਣ ਵਾਲੀ ਆ, ਇਹ ਕੈਪ ਲੱਗ ਸਕਦਾ ਆ, ਉਹ ਹਲੇ ਨਹੀਂ ਪਾਸ ਹੋਇਆ।
ਜੀ
ਇਹ ਤੁਹਾਡੇ ਨਾਲ ਸਾਡਾ ਫਰਜ਼ ਬਣਦਾ ਇਹ ਜ਼ਰੂਰੀ ਸਾਂਝੀ ਕਰਨੀ। ਕਾਫੀ ਸਾਰਾ ਇਹ ਰੌਲਾ ਹੀ ਰੂਮਰ ਸੀਗਾ ਵੀ ਇਹ ਕੈਪ ਲੱਗ ਜਾਣਾ, ਪਰ ਉਹ ਕੈਪ ਨਹੀਂ ਲੱਗਿਆ, ਖੁੱਲਾ ਸੱਦਾ ਹਲੇ।
ਜੀ, ਗੱਲ ਕਰਾਂਗੇ farmers ਦੀ ਕਰਨੈਲ ਜੀ। ਜਿਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਬੈਠੇ ਪੰਜਾਬੀ ਕਿਸਾਨ, ਖਿੱਤੇ ਨਾਲ ਸੰਬੰਧਿਤ ਸਾਰੇ ਲੋਕ ਇਸ ਚੀਜ਼ ਨੂੰ ਬਹੁਤ ਨੇੜੇ ਤੋਂ ਜਾਂ ਦੂਰ ਤੋਂ ਕਹਿ ਲਓ ਕਿ ਦੇਖ ਰਹੇ ਕਿ ਜਗਜੀਤ ਸਿੰਘ ਡੱਲੇਵਾਲ ਹੁਣੀ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ। ਕਿਸ ਤਰ੍ਹਾਂ ਦਾ ਕਹਿ ਲਓ ਕਿ ਜਿਹੜਾ ਰਿਸਪਾਂਸ ਆਸਟ੍ਰੇਲੀਆ ਦੇ ਵਿੱਚ ਪੰਜਾਬੀਆਂ ਦਾ, ਕਿਸਾਨਾਂ ਦਾ, ਤੇ ਕੀ ਸੋਚਦੇ ਨੇ ਇਸ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਇਸ ਸਾਰੇ ਮੈਟਰ ਨੂੰ?
3 ਸਾਲ ਪਹਿਲਾਂ ਬੜੇ ਜ਼ੋਰ ਨਾਲ ਗਲੋਬਲ ਪੰਜਾਬ ਤੇ ਕੀਤੀ ਸੀ, ਸਗੋਂ ਤੁਹਾਨੂੰ ਥੋੜੀ ਪ੍ਰੋਬਲਮ ਵੀ ਆਈ ਉਦੋਂ, ਗੌਰਮੈਂਟਾਂ ਨੇ ਕਰੇੜਾ ਥੋੜਾ ਕੱਸ ਦਿੱਤਾ ਸਾਡੇ ਗਲੋਬਲ ਪੰਜਾਬ ਦਾ ਵੀ, ਹੋਰ ਚੈਨਲਾਂ ਦਾ ਵੀ ਬਈ ਸ਼ੇਅਰ ਕਰਨ ਤੋਂ। ਪਰ ਅਸੀਂ ਇਸ ਗੱਲ ਨੂੰ, ਸੱਚ ਨੂੰ, ਜੋ ਦੁਨੀਆ ਤੇ ਪਹਿਲਾਂ ਹੋ ਚੁੱਕਾ, ਸਾਨੂੰ ਦੱਸਣ 'ਚ ਤੁਹਾਨੂੰ ਗੁਰੇਜ਼ ਨਹੀਂ ਕਰਦੇ। ਸਾਡੀ ਕਾਫੀ ਸਾਰੇ ਫਾਰਮਰਾਂ ਨਾਲ ਗੱਲ ਹੋਈ, ਨਿਊਜ਼ੀਲੈਂਡ ਤੋਂ ਸੋਨਾ ਸਿੰਘ ਮਾਵੀ ਹੈ ਸਾਡੇ ਉੱਥੇ, ਤੇ ਇਸੇ ਤਰ੍ਹਾਂ ਸਾਊਥ ਆਸਟ੍ਰੇਲੀਆ ਤੋਂ ਭਾਈ ਜੀਤ ਸਿੰਘ ਤੇ ਸਿੰਘ ਰਵਿੰਦਰ ਸਾਊਥ ਆਸਟ੍ਰੇਲੀਆ ਤੋਂ ਕਾਫੀ ਵੱਡੇ ਫਾਰਮਰ ਆ, ਜਿਨ੍ਹਾਂ ਨੇ ਕਿ ਪਿੱਛੇ ਜਿਹੇ ਗ੍ਰੇਪਸ ਡੰਪ ਵੀ ਕੀਤੇ, ਸੰਤਰੇ ਵੀ ਡੰਪ ਕੀਤੇ। ਉਹ ਇਹਨਾਂ ਜਿਹੜੇ ਲਾਅ ਮਾਰਕੀਟਿੰਗ ਦਾ, ਇਹਦੀ ਵਜ੍ਹਾ ਕਰਕੇ ਇੱਥੇ ਹੋ ਚੁੱਕਾ। ਇਹ 93 ਦੇ ਵਿੱਚ ਇੱਥੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਹਿਸਟਰੀ ਇਹਨਾਂ ਦੀ ਇਹ ਆ 1993 ਚ।
ਜੀ, ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕਰ ਰਹੇ ਹੋ ਤੁਸੀਂ ਜੀ?
ਹਾਂਜੀ, ਇਹ ਇਦਾਂ ਦੇ ਲਾਅ, ਇਹ ਹੀ ਲਾਅ ਮਾਰਕੀਟਿੰਗ ਦੇ ਜੋ ਤੁਸੀਂ ਇੱਥੇ ਤੁਹਾਡੇ ਕੋਲ ਹੁਣ ਆਉਣ ਲੱਗੇ ਆ, ਕਿਉਂਕਿ ਕਰੋਨਾ ਦੇ ਵਿੱਚ ਇਹਨਾਂ ਨੂੰ ਇਹ ਪਤਾ ਲੱਗਿਆ ਵੀ ਇੱਕ ਖੇਤੀ ਹੀ ਇਦਾਂ ਦਾ ਕਿੱਤਾ ਆ ਵੀ ਜਿਹੜਾ ਹਰ ਵੇਲੇ ਸਰਵਾਈਵ ਰਹਿ ਸਕਦਾ, ਉੱਤਮ ਖੇਤੀ।
ਠੀਕ ਹੈ
ਤੇ ਉਸ ਕਰਕੇ ਇਹਨਾਂ ਨੇ ਦੇਖਿਆ ਵੀ ਇਹ ਕਪਾਹ ਵੀ ਉਗਾ ਸਕਦੇ ਆ, ਖਾਣਾ ਵੀ ਲੈ ਸਕਦੇ ਆ, ਇਹਨਾਂ ਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂ, ਸਬਜ਼ੀਆਂ ਵੀ ਸਾਰਾ ਕੁਝ ਕਰ ਸਕਦੇ, ਸ਼ੂਗਰ ਵੀ ਬਣਾ ਸਕਦੇ, ਗੁੜ ਵੀ। ਸੋ ਉਹ ਸਾਰਾ ਆਪਾਂ ਨਾ ਜਾਈਏ ਉਹ 'ਚ। ਇਹਨਾਂ ਨੇ ਇਹਨਾਂ ਨੂੰ ਗਲ ਘੁੱਟਣ ਵਾਸਤੇ ਕਿਸਾਨਾਂ ਦਾ ਮੈਂ ਕਹਿ ਸਕਦਾ, ਜਾਂ ਉਹਨਾਂ ਨੂੰ ਤੰਗੀ ਦੇਣ ਵਾਸਤੇ ਵੀ ਉਦੋਂ ਉਹਨਾਂ ਨੇ ਇਹ ਕਿਹਾ ਵੀ ਅਸੀਂ ਤੁਹਾਨੂੰ ਟ੍ਰੇਨਿੰਗ ਦੇ OHS ਜਾਂ PP personal equipment use ਦੀ ਟ੍ਰੇਨਿੰਗ ਦੇਣੀ, ਕਿੱਦਾਂ ਪੈਕਿੰਗ ਕਰਨੀ ਆ। ਉਹ ਥੋੜਾ ਚੋਗਾ ਪਾਇਆ, ਪੈਸੇ ਵੀ ਦੇਣੇ ਸ਼ੁਰੂ ਕਰਤੇ, ਰੇਟ ਵੀ ਚੰਗੇ ਦਿੱਤੇ 2, 3, 4 ਸਾਲ। ਫਿਰ 2008 ਦੇ ਵਿੱਚ ਇਹਨਾਂ ਨੇ ਆਪਣਾ ਅਸਲੀ ਰੂਪ ਦਿਖਾਇਆ, ਜਦੋਂ ਕਿ ਆੜ੍ਹਤੀਏ ਵਿੱਚੋਂ ਉੜ ਗਏ, ਮੰਡੀਆਂ ਉੜ ਗਈਆਂ। ਇਹਨਾਂ ਦਾ ਮਤਲਬ ਇਹੀ ਆ, ਤੁਹਾਡੇ ਇਹ ਫਾਰਮਰ ਪੰਜਾਬ ਦੇ ਚੰਗੀ ਤਰ੍ਹਾਂ ਜਾਣਦੇ ਆ, ਤਾਂ ਹੀ ਉਹ ਜਦੋਜਹਿਦ ਕਰ ਰਹੇ ਆ। ਇਹਨਾਂ ਡੱਲੇਵਾਲ ਸਾਹਿਬ ਦੀ ਵੀ, ਬਾਕੀ ਜਥੇਬੰਦੀਆਂ ਨੂੰ ਵੀ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ। ਏਦਾਂ ਹੀ ਮੈਂ ਦੱਸ ਦਿਆਂ, ਆਨੰਦਪੁਰ ਮੋਰਚੇ ਦੇ ਫੈਡਰਲ ਸਟਰਕਚਰ ਲਈ ਵੀ ਮੰਗਾਂ ਏਦਾਂ ਹੀ ਹੋਈਆਂ ਸੀ, ਜਦੋਂ ਸਾਰੇ ਇਕੱਠੇ ਸੀ ਵੀ ਸਾਨੂੰ ਪਾਣੀ ਦਾ ਅਧਿਕਾਰ ਚਾਹੀਦਾ, ਬਿਜਲੀ ਸਾਡੀ ਚਾਹੀਦੀ ਆ, ਚੰਡੀਗੜ੍ਹ ਸਾਡਾ ਚਾਹੀਦਾ। ਜੇ ਤੁਸੀਂ ਹਿਸਟਰੀ ਤੇ ਜਾਵੋ ਤਾਂ ਕੱਲੇ ਕੱਲੇ ਨੂੰ ਕਰਕੇ ਉਹਨਾਂ ਨੇ ਪਾਸੇ ਕਰ ਦਿੱਤਾ, ਫੇਰ ਕੁਛ ਵੀ ਨਹੀਂ ਮਿਲਿਆ, ਉਹ ਸਭ ਕੱਖ ਤੋਂ ਨਾ ਹੋ ਗਈ ਸੀ। ਉਹ ਏਦਾਂ ਹੀ ਹੁਣ ਉਹ ਮੈਨੂੰ ਉਹੀ ਦੱਸਦਾ ਵੀ ਇਹ ਦਿਸਦਾ ਸਾਨੂੰ, ਇਹ ਜਿਹੜਾ ਮੈਕੈਨਿਜ਼ਮ ਹੋਈ ਆ, ਸਰਕਾਰਾਂ ਚਾਹੇ ਕੋਈ ਆ ਗਈ, ਚਾਹੇ bjp ਹੋਵੇ, ਚਾਹੇ congress ਹੋਵੇ, ਚਾਹੇ ਉਹ ਤੁਹਾਡੀ ਉਹ ਹੋਵੇ ਜਿਹੜਾ ਦਿੱਲੀ ਵਾਲਾ ਉਹ ਹੈਗਾ ਆ aamadmiparty ਆ, ਇਹ ਕਰਦੇ ਕੁਰਦੇ ਕੁਛ ਨਹੀਂ, ਆਪਣੀ ਸਰਕਾਰ ਹੀ ਬਣਾਉਂਦੇ ਆ ਬਸ। ਤੇ ਇਹਨਾਂ ਨੇ ਤੁਹਾਨੂੰ ਇਹ ਲਾਅ ਇਹ ਜਦੋਂ ਆ ਗਏ, ਇਹਨਾਂ ਨੂੰ ਤੁਹਾਨੂੰ ਰੋਕਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੁਣ ਤੋਂ। ਪਰ ਉਹੀ ਗੱਲ ਹੋਣੀ, ਹੁਣ ਤੁਹਾਨੂੰ ਦੱਸ ਦਿੰਦੇ ਆ ਵੀ ਸੁਪਰ ਮਾਰਕੀਟਾਂ ਨੇ, ਸਾਡੇ ਦੋ ਜਾਇੰਟ ਹੈ ਤੇ ਵੱਡੀ ਸੁਪਰ ਮਾਰਕੀਟ, ਉਹਨਾਂ ਨੇ ਫਿਰ ਆਪਣੀ ਮਰਜ਼ੀ ਨਾਲ 50 ਸੈਂਟ ਦੇਣੇ ਆ ਕਿਲੋ ਦੇ ਬਨਾਨੇ ਦੇ ਜ਼ਿਮੀਂਦਾਰ ਨੂੰ। ਮਾਰਕੀਟ ਦੇ ਵਿੱਚ ਉਹ $4.50 ਦਾ ਵੇਚਦੇ ਆ। ਕੰਜ਼ਿਊਮਰ ਵੀ ਰਗੜਿਆ ਜਾਣਾ, ਛੋਟੇ ਆੜ੍ਹਤੀਏ ਵੀ ਖਤਮ ਹੋ ਜਾਣੇ ਆ, ਏਦਾਂ ਹੀ ਮੰਡੀਆਂ ਵੀ ਖਤਮ ਹੋ ਜਾਣੀਆਂ। ਸੁਪਰ ਮਾਰਕੀਟਾਂ ਨੇ, ਜਾਇੰਟ ਨੇ ਆਪਣੀ ਮਰਜ਼ੀ ਨਾਲ ਤੁਹਾਨੂੰ ਬਾਅਦ ਚ ਯੂਜ਼ ਕਰਨਾ ਆ, ਚਾਹੇ ਉਹ ਬਾਹਰੋਂ ਲਿਆ ਕੇ ਚੀਜ਼ ਵੇਚਦਾ, ਤੁਹਾਨੂੰ ਆਪਣੀ ਚੀਜ਼ ਡੰਪ ਕਰਨੀ ਪਿਆ ਕਰਨੀ। ਏਦਾਂ ਆਸਟ੍ਰੇਲੀਆ ਦੇ ਵਿੱਚ ਹੁੰਦਾ ਆ। ਜਿਹਨੇ ਸਾਡੇ ਦੇਖ ਰਹੇ ਆ ਫਾਰਮਰ ਭਰਾ ਜਾਂ ਹੋਰ ਵੀ, ਤੁਸੀਂ ਆਪਣੇ ਸੁਝਾਅ ਵੀ ਜ਼ਰੂਰ ਦਈਓ। ਇਸ ਕਰਕੇ ਡੱਲੇਵਾਲ ਸਾਹਿਬ ਹੋਣੀ ਜਿਸ ਗੱਲ ਤੇ ਡਟੇ ਹੋਏ ਆ, ਉਹ ਜਾਇਜ਼ ਆ। ਪਰ ਇੱਥੇ ਇੱਕ ਮੈਂ ਹੋਰ ਪੰਜਾਬ ਦੀ ਇਹ ਜੜ੍ਹਾਂ ਆ, ਪੰਜਾਬ ਦਾ ਕੀਤਾ ਗੁਰੂ ਨਾਨਕ ਸਾਹਿਬ ਨਾਲ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦੇ ਆ, ਕਾਫੀ ਸਾਰੇ ਗੁਰਦੁਆਰਿਆਂ ਨਾਲ ਵੀ ਗੱਲ ਹੋਈ ਵੀ ਸਿੰਘ ਸਾਹਿਬਾਨ ਨੂੰ ਅਕਾਲ ਤਖਤ ਦਾ ਵੀ ਇੱਥੇ ਰੋਲ ਰਿਹਾ ਦੇਖਿਆ ਜਾਵੇ ਤਾਂ।
ਹੂੰ
ਉਹਨਾਂ ਨੇ ਜਦੋਂ ਗੁਰੂ ਸਾਹਿਬ ਨੇ ਛੇਵੇਂ ਨੇ ਤਖਤ ਜਦੋਂ ਬਣਿਆ ਵੀ ਆਪਣੇ ਆਪਣੇ ਖਾਲਸਾ ਪੰਚਾਇਤਾਂ ਪੰਚ ਪ੍ਰਧਾਨੀ ਲਿਆਂਦੀ ਵੀ ਕਿੱਦਾਂ ਗੌਰਮੈਂਟਾਂ ਤੁਹਾਨੂੰ ਟੈਕਸ ਸੀ ਉਸ ਵੇਲੇ ਦੀਆਂ, ਜਹਾਂਗੀਰ ਵੇਲੇ ਦੀਆਂ।
ਜੀ
ਫਿਰ ਉਹਨਾਂ ਨੇ ਜਦੋਜਹਿਦ ਕੀਤੀ, ਹਥਿਆਰਬੰਦ ਜਦੋਜਹਿਦ ਵੀ ਕੀਤੀ ਸੀ ਇਹਨਾਂ ਦੀ ਰਖਵਾਲੀ ਵਾਸਤੇ ਜਰਵਾਣਿਆਂ ਦੇ ਵਿਰੁੱਧ ਜਿਹੜੇ ਜ਼ਾਲਮ ਕਰਦੇ ਆ ਹੁਣ ਟੈਕਸ ਰਾਹੀਂ ਜਾਂ ਆਰਥਿਕ ਤੌਰ ਤੇ। ਉਹਨਾਂ ਨੇ ਫਿਰ ਇਹ ਕਿਹਾ ਸੀਗਾ ਵੀ ਤੁਸੀਂ ਆਪਣਾ 10ਵਾਂ ਹਿੱਸਾ ਇੱਧਰ ਦਿਓ। ਵੀ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਬੇਨਤੀ ਆ ਵੀ ਡੱਲੇਵਾਲ ਸਾਹਿਬ ਦਾ ਜਾ ਕੇ ਇਹ ਵਰਤ ਤੁੜਾਉਣ, ਉਹਨਾਂ ਨੂੰ ਖਾਣ ਪੀਣ ਨੂੰ ਦੇਣ। ਇਹੋ ਜਿਹੇ ਲੀਡਰ ਲੱਭਣੇ ਮੁੜ ਕੇ ਔਨ ਐਸ ਤੇ ਬਹੁਤ ਸਾਰਾ ਐਕਸਪੀਰੀਅੰਸ ਹੋ ਜਾਂਦਾ। ਸਾਰੀ ਜਥੇਬੰਦੀਆਂ ਕੱਲੇ ਕੱਲੀਆਂ ਇਹ ਮੂੰਹ ਚੱਕ ਕੇ ਦੇਖੀ ਨਾ ਜਾਣ ਵੀ ਦੇਖੀ ਜਾਊਗੀ। ਜਦੋਂ ਕੱਲੇ ਕੱਲੇ ਨੂੰ ਢਾਹ ਲਿਆ ਤੁਸੀਂ ਕੁਛ ਨਹੀਂ ਕਰ ਸਕੋਗੇ, ਮਾੜੇ ਮਾੜੇ ਤੁਸੀਂ ਕੰਮ ਸੈਂਟਰ 'ਚ ਕਰਾ ਲਓਗੇ। ਇਹ ਜਿਹੜੇ ਕਾਰਪੋਰੇਟ ਅਦਾਰੇ ਆ, ਇਹਨਾਂ ਨੇ 50 50 250 ਗ੍ਰਾਮ ਦੇ ਪੈਕਟ ਸੋਹਣੀ ਤਰ੍ਹਾਂ ਪੈਕਿੰਗ ਕਰ ਕਰਕੇ ਤੁਹਾਨੂੰ ਛਿੱਲ ਲਾ ਲਾ ਕੇ ਵੇਚਣੇ ਆ।
ਹੂੰ
ਦਾ ਤੇਲ ਹੋਇਆ, ਚਾਹੇ ਅਲਸੀ ਦਾ ਹੋਇਆ, ਚਾਹੇ ਕੁਛ ਹੋਇਆ, ਇਹ ਮਾਰਕੀਟਿੰਗ ਜਿਹੜੀ ਆ, ਇਹਨੂੰ ਤੁਸੀਂ ਜਦੋਂ ਆਪਣੇ ਹੱਥਾਂ ਚੋਂ ਚੱਲ ਗਿਆ, ਤੁਹਾਡੇ ਆੜ੍ਹਤੀਏ ਵੀ ਖਤਮ ਹੋ ਜਾਣੇ ਆ, ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਏਦਾਂ ਹੀ ਤੁਹਾਡੇ ਜਦੋਂ ਜ਼ਿਮੀਂਦਾਰ ਕੋਲ ਪੈਸਾ ਨਾ ਹੋਇਆ, ਹੋਰ ਵੀ ਕਲਚਰਲ ਪ੍ਰੋਗਰਾਮ ਵੀ ਇਹਨਾਂ ਦੇ ਜਾਂਦੇ ਲੱਗਣੇ ਆ। ਮਾਰਦਾ ਦਮਾਮੇ ਜੱਟ ਮੇਲੇ ਵਾਲੀ ਗੱਲ ਜਿਹੜੀ ਉਹ ਖਤਮ ਕਰ ਦੇਣੀ ਉਹਨਾਂ ਨੇ, ਗਾਣੇ ਗੁਣੇ ਵੀ ਜਿਹੜੇ ਤੁਸੀਂ ਕਰਦੇ ਉਹ ਵੀ ਹੋ ਜਾਣੇ ਆ। ਸੋ ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ, ਗੱਲਬਾਤ ਕਰੋ, ਕੋਈ ਲੜਾਈ ਲੜਨ ਦੀ ਲੋੜ ਨਹੀਂ ਜਿੱਦਾਂ ਉਹ ਕਰ ਰਹੇ ਆ, ਸ਼ਾਂਤਮਈ, ਪਰ ਆਪਣਾ ਨੁਕਸਾਨ ਨਾ ਕਰਾਓ।
ਜੀ
ਔਰ ਗੌਰਮੈਂਟਾਂ ਨੂੰ ਵੀ ਚਾਹੀਦਾ ਵੀ ਕਿਤੇ ਨਾ ਕਿਤੇ ਬੈਠ ਕੇ, ਇਹ ਤੁਹਾਡੀ ਗਰੋਅਰ ਨੇ, ਤੁਹਾਡੇ ਐਸੈਟ ਆ ਫਾਰਮਰ, ਤੁਹਾਡੀ ਹੀ ਸਿਟੀਜ਼ਨ ਆ, ਤੁਹਾਨੂੰ ਸਾਰਾ ਕੁਝ ਦਿੰਦੇ ਆ, ਜੈ ਜਵਾਨ ਜੈ ਕਿਸਾਨ, ਵੀ ਬੈਠ ਕੇ ਇਹਨਾਂ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਆ। ਉਹ ਤਦੋਂ ਹੀ ਕਰਨਗੇ ਜੇ ਤੁਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਵਾਲੇ, ਹਰਿਆਣੇ ਵਾਲੇ ਆਪਣੀ ਯੂਨਿਟੀ ਦਿਖਾਓਗੇ ਪਹਿਲਾਂ ਦੀ ਤਰ੍ਹਾਂ। ਇਮੀਡੀਏਟਲੀ ਸਿੰਘ ਸਾਹਿਬਾਨਾਂ ਨੂੰ ਜਾਂ ਹੋਰ ਸਿੱਖਾਂ ਨੂੰ ਚਾਹੀਦਾ ਵੀ ਇਹ ਇੱਦਾਂ ਦੀਆਂ ਗੱਲਾਂ ਦੇ ਨਾਲ ਜਾਂ ਸੁਸਾਈਡ ਇੱਦਾਂ ਦੀਆਂ ਗੱਲਾਂ ਸਾਡੇ ਧਰਮ ਦੇ ਵਿੱਚ ਜਾਂ ਸਿੱਖਾਂ ਜਾਂ ਪੰਜਾਬੀਆਂ 'ਚ ਹੈ ਨਹੀਂ, ਅਤ ਹੀ ਰਣ ਮੇਂ ਤਬ ਜੂਝ ਮਰੋ ਵਾਲੀ ਗੱਲ ਆ ਵੀ ਉਹ ਤੁਸੀਂ ਮਰਨ ਵਰਤ ਦੀ ਗੱਲ ਜਿਹੜੀ ਆ ਉਹ ਇੱਥੇ ਬਹੁਤੇ ਸਾਰੇ ਫਾਰਮਰ ਇਹ ਇੰਨੀ ਪਸੰਦ ਨਹੀਂ ਕੀਤੀ ਔਰ ਉਹਨਾਂ ਲਈ ਚੜ੍ਹਦੀ ਕਲਾ ਦੀ ਅਰਦਾਸ।
ਜੀ ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੁੜੇ। ਜੀ ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਕਿਸਾਨਾਂ ਨੂੰ ਸਪੋਰਟ ਆਸਟ੍ਰੇਲੀਆ ਦੇ ਵਿੱਚੋਂ ਮਿਲ ਰਹੀ ਹੈ ਤੇ ਆਸਟ੍ਰੇਲੀਆ ਦੇ ਵਿੱਚ ਬੈਠੇ ਕਿਸਾਨ ਇਸ ਅੰਦੋਲਨ ਬਾਰੇ ਕੀ ਸੋਚਦੇ ਨੇ ਤੇ ਆਸਟ੍ਰੇਲੀਆ ਦੇ ਵਿੱਚ ਵੀ ਇਹ ਸਭ ਕੁਝ ਪਹਿਲਾਂ ਕੀਤਾ ਜਾ ਚੁੱਕਿਆ ਹੈ, ਕਿਸ ਤਰ੍ਹਾਂ ਉੱਥੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਹੋਈ ਸੀ।
Thank you sir.
ਸੋ ਇਸ ਤੋਂ ਇਲਾਵਾ ਆਸਟ੍ਰੇਲੀਆ ਦੇ ਨਾਲ ਸੰਬੰਧਿਤ ਗਤੀਵਿਧੀਆਂ ਤੇ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।